ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ। ਸੋ ਮੈਂ ਬਾਤ ਲੈ ਕੇ ਹਾਜ਼ਰ ਹੋਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਸ਼ਿਵ ਜੀ ਭੋਲੇ ਸੀ ਜਿਹੜੇ, ਸ਼ਿਵ ਜੀ ਦੀ ਕਹਿੰਦੇ ਤਾੜੀ ਲੱਗੀ ਹੋਈ ਸੀ, ਸਮਾਧੀ 'ਚ ਗਏ ਹੋਏ ਸੀ। ਮਾਤਾ ਪਾਰਵਤੀ ਭੋਜਨ ਪਾਣੀ ਤਿਆਰ ਕਰ ਰਹੇ ਸੀ, ਤਾਂ ਇੱਕ ਗਊ ਆਈ ਮਾਤਾ ਪਾਰਵਤੀ ਵੱਲ, ਉਹਦੇ ਪਿੱਛੇ ਪੰਜ ਸਾਨ੍ਹ ਲੱਗੇ ਹੋਏ। ਮਾਤਾ ਉਹਨੂੰ ਕਹਿਣ ਲੱਗੀ, ਦੇਖ ਗਾ ਕੀ ਚੱਜ ਫੜੇ ਨੇ, ਇੱਕ ਨਹੀਂ ਅੱਧਾ ਨਹੀਂ, ਪੰਜ ਨੂੰ ਮਗਰ ਲਾਈ ਫਿਰਦੀ ਐ ਤੂੰ। ਉਹਨਾਂ ਦਿਨਾਂ 'ਚ ਕਹਿੰਦੇ ਜਾਨਵਰ, ਪਸ਼ੂ, ਪੰਛੀ ਭਾਖਿਆ ਦਿੰਦੇ ਹੁੰਦੇ ਸੀ, ਬੋਲਦੇ ਹੁੰਦੇ ਸੀ। ਤਾਂ ਗਊ ਕਹਿਣ ਲੱਗੀ, ਤੈਂ ਮੇਰਾ ਕੀ ਦੇਖ ਲਿਆ? ਮੈਂ ਤਾਂ ਤੇਰੇ ਕੋਲ ਆਪਦੀ ਇੱਜ਼ਤ ਬਚਾਉਣ ਆ ਰਹੀ ਸੀ, ਜਾਨ ਬਚਾਉਣ ਆ ਰਹੀ ਸੀ ਇਹਨਾਂ ਪੰਜਾਂ ਤੋਂ, ਤੈਂ ਮੈਨੂੰ ਐਂ ਸੁਣਾਤਾ, ਜਾ ਅਗਲੇ ਜਨਮ 'ਚ ਪੰਜ ਪਤੀ ਹੋਣਗੇ ਤੇਰੇ। ਗਊ ਕਹਿ ਕੇ ਚਲੀ ਗਈ। ਤਾਂ ਹੁਣ ਮਾਤਾ ਉੱਚੀ ਉੱਚੀ ਰੋਣ ਲੱਗ ਗਈ। ਜਦੋਂ ਸ਼ਿਵ ਜੀ ਭਗਤ ਦੀ ਖੁੱਲ੍ਹੀ ਤਾੜੀ, ਤਾਂ ਮਾਤਾ ਪਾਰਵਤੀ ਸ਼ਿਵ ਜੀ ਦੇ ਪੈਰਾਂ 'ਚ ਜਾ ਕੇ ਡਿੱਗ ਪਈ, ਰੋਣ ਲੱਗ ਗਈ। ਕਹਿੰਦਾ ਉਹ ਕਹਿੰਦੇ ਕੀ ਗੱਲ? ਕਹਿੰਦੀ ਮੈਨੂੰ ਗਊ ਨੇ ਸਰਾਪ ਦਿੱਤਾ। ਕਹਿੰਦੇ ਕੀ ਕਿਹਾ, ਕਿਵੇਂ ਦੇਤਾ ਸਰਾਪ ਤੈਨੂੰ? ਕਹਿੰਦੀ ਉਹ ਪੰਜ ਸਾਨ੍ਹ ਲੱਗੇ ਤੇ ਮਗਰ ਉਹ ਮੇਰੇ ਕੋਲ ਆਉਂਦੀ ਤੀ, ਕਹਿੰਦੀ ਮੈਂ ਕਹਿਤਾ ਵੀ ਕਿਵੇਂ ਇੱਕ ਅੱਧੇ ਨਾਲ ਨਹੀਂ ਤੈਨੂੰ ਸਰਿਆ, ਤੂੰ ਪੰਜ ਮਗਰ ਲਾਈ ਆਉਂਦੀ ਐ। ਕਹਿੰਦੀ ਉਹ ਕਹਿੰਦੀ ਐ ਵੀ ਮੈਂ ਤਾਂ ਤੇਰੇ ਕੋਲ ਆਪਦੀ ਜਾਨ ਬਚਾਉਣ, ਇੱਜ਼ਤ ਬਚਾਉਣ ਆ ਰਹੀ ਸੀ, ਵੀ ਤੂੰ ਮੈਨੂੰ ਆ ਐਡਾ ਵੱਡਾ ਲਾਂਛਨ ਲਾਉਂਦੀ ਐ, ਵੀ ਜਾ ਤੇਰੇ ਵੀ ਪੰਜ ਪਤੀ ਹੋਣਗੇ ਅਗਲੇ ਜਨਮ 'ਚ। ਉਹ ਕਹਿਣ ਲੱਗੇ ਸ਼ਿਵ ਜੀ ਕਹਿੰਦੇ ਤੂੰ ਰੋ ਨਾ, ਵੀ ਮੈਂ ਇੱਕ ਬਹੁਤ ਵੱਡਾ ਜੱਗ ਹੋ ਰਿਹਾ, ਉੱਥੇ ਸਾਰੇ ਦੇਵੀ ਦੇਵਤੇ ਆਉਣਗੇ, ਵੀ ਮੈਂ ਉੱਥੇ ਬ੍ਰਹਮਾ ਜੀ ਨਾਲ ਤੇਰੀ ਸਰਾਫ ਤੇਰਾ ਕਟਵਾ ਕੇ ਲਿਆਉਂਗਾ, ਉਹਨਾਂ ਤੋਂ ਕੱਟਿਆ ਜਾਊ ਤੇਰਾ ਸਰਾਫ। ਚਲੋ ਜੀ ਉਹ ਗਏ ਉੱਥੇ। ਜਦੋਂ ਗਏ ਤਾਂ ਸ਼ਿਵ ਜੀ ਦਾ ਕਹਿੰਦੇ ਬਹੁਤ ਗੁੱਸੇਖੋਰ ਹੁੰਦੇ ਸੀ, ਜਿਹੜੇ ਬ੍ਰਹਮਾ ਜੀ ਸੀ ਉਹ ਮਖੌਲੀਏ ਹੁੰਦੇ ਸੀ। ਤਾਂ ਜਦੋਂ ਗਏ, ਜੱਗ ਹੋਇਆ, ਤਾਂ ਉਦੋਂ ਬਾਅਦ ਬ੍ਰਹਮਾ ਜੀ ਨਾਲ ਗੱਲ ਕਰੀ। ਸ਼ਿਵ ਜੀ ਕਹਿਣ ਲੱਗੇ ਵੀ ਮਹਾਰਾਜ ਪਾਰਵਤੀ ਦਾ ਸਰਾਪ ਕੱਟੋ, ਵੀ ਉਹਨੂੰ ਗਊ ਨੇ ਸਰਾਪ ਦੇਤਾ। ਉਹ ਕਹਿੰਦੇ ਹੱਸ ਪਿਆ ਬ੍ਰਹਮਾ ਜੀ, ਹੱਸ ਕੇ ਕਹਿਣ ਲੱਗਿਆ ਵੀ ਇਹਦਾ ਮਤਲਬ ਤੂੰ ਤੀਵੀਂ ਦੇ ਮਗਰ ਲੱਗਿਆ ਹੋਇਆ ਹੈ, ਤੀਵੀਂ ਦਾ ਗੁਲਾਮ ਹੈ ਤੂੰ। ਉਹਨੇ ਮਖੌਲ ਕਰਤਾ। ਤਾਂ ਸ਼ਿਵ ਜੀ ਜਦੋਂ ਉਹਦੇ ਥੱਪੜ ਮਾਰਨ ਲੱਗਿਆ ਗੁੱਸੇ ਦੇ ਨਾਲ, ਉਹਦੇ ਕਹਿੰਦੇ ਦਸ ਸਿਰ ਸੀ ਬ੍ਰਹਮਾ ਜੀ ਦਾ, ਇੱਕ ਸਿਰ ਸ਼ਿਵ ਜੀ ਦੇ ਹੱਥ ਦੇ ਨਾਲ ਹੀ ਚਿਪਕ ਗਿਆ।
ਤਾਂ ਬੜਾ ਜ਼ੋਰ ਲਾਇਆ ਕਿ ਸਭ ਨੇ, ਸਿਰ ਹੱਥ ਨਾਲੋਂ ਸਿਰ ਨਹੀਂ ਲਿਆ। ਤਾਂ ਹੁਣ ਸਰਾ ਉਹ ਕਹਿੰਦਾ ਵੀ ਮੈਂ ਤਾਂ ਸਰਾਫ ਆਪਦੀ ਪਤਨੀ ਦਾ ਕਟਾਉਣਾ ਤੀ, ਇਹ ਤਾਂ ਮੈਨੂੰ ਹੀ ਪੰਗਾ ਪਾਤਾ ਤੈਂ। ਤਾਂ ਉਹ ਕਹਿਣ ਲੱਗੇ ਵੀ ਜਿੰਨੇ ਹੁਣ ਤੂੰ ਤੀਰਥ ਨੇ ਨਾ ਸਾਰੇ ਨਹਾਵੇਂਗਾ, ਇਹ ਤਾਂ ਭਾਵੇਂ ਉਤਰੇ ਤੇਰਾ ਹੱਥ ਨਾਲੋਂ ਸਿਰ। ਫਿਰ ਕਹਿੰਦੇ ਪਾਰਵਤੀ ਤੇ ਸ਼ਿਵ ਜੀ ਨੇ ਤਿੰਨ ਸੌ ਸੱਠ ਤੀਰਥ ਕਰੇ। ਤਿੰਨ ਸੌ ਸੱਠ ਤੀਰਥ ਕਰਕੇ ਹੱਥ ਨਾਲੋਂ ਸਿਰ ਨਹੀਂ ਉਤਰਿਆ। ਫਿਰ ਕਹਿੰਦੇ ਉਹ ਇੱਥੇ ਗੋਪਾਲੇ ਇੱਕ ਆ ਕੇ ਬਹਿ ਗਏ, ਛੱਪੜੀ ਸੀ ਜਿਹਨੂੰ ਗੋਪਾਲ ਮੋਚਨ ਕਿਹਾ ਜਾਂਦਾ, ਉੱਥੇ ਛੱਪੜੀ ਸੀ, ਉੱਥੇ ਇੱਕ ਬੋਹੜ ਦੇ ਥੱਲੇ ਬਹਿ ਗਏ ਆ ਕੇ। ਤਾਂ ਉੱਥੇ ਇੱਕ ਪੰਡਤ ਸੀ, ਇੱਕ ਤੇਲੀ ਦਾ ਘਰ ਸੀ ਨੇੜੇ ਨੇੜੇ ਪਿੰਡ 'ਚ। ਪੰਡਤ ਦੇ ਘਰੇ ਵੱਛਾ ਸੀ ਇੱਕ, ਉਹ ਵੱਛਾ ਬਹੁਤ ਜ਼ਿਆਦੇ ਮਗਰ ਪੈ ਜਾਂਦਾ, ਮਾਰਦਾ ਸੀ। ਤਾਂ ਉਹਨੇ ਸੋਚਿਆ ਵੀ ਉਹ ਜਿਹੜਾ ਤੇਲੀ ਸੀ, ਉਹ ਤੇਲੀ ਨੱਥ ਪਾਉਂਦਾ ਹੁੰਦਾ, ਜਿਵੇਂ ਅੱਗੇ ਆਪਾਂ ਬਲਦਾਂ ਦੇ, ਮੱਝਾਂ, ਜਿਹੜੇ ਪਸ਼ੂ ਨਾ ਮਾਰਦੇ ਹੁੰਦੇ, ਖੰਡਾਹੇ ਹੁੰਦੇ, ਉਹਨਾਂ ਦੇ ਨੱਥਾਂ ਪਵਾ ਦਿੰਦੇ ਸੀ ਫਿਰ। ਤਾਂ ਉਹ ਤੇਲੀ ਨੱਥ ਪਾਉਂਦਾ ਹੁੰਦਾ। ਪੰਡਤ ਤੇਲੀ ਕੋਲ ਆ ਗਿਆ, ਕਹਿੰਦਾ ਵੀ ਮੇਰੇ ਵੱਛੇ ਦੇ ਨੱਥ ਪਾਉਣੀ ਹੈ। ਉਹ ਕਹਿੰਦਾ ਵੀ ਜਾ ਲਿਆ। ਜਦੋਂ ਉਹ ਲੈਣ ਗਿਆ ਪੰਡਤ, ਤਾਂ ਵੱਛਾ ਉਹਦਾ ਪਹਿਲਾਂ ਹੀ ਤੁਹਾਨੂੰ ਦੱਸ ਰਹੀ ਹਾਂ ਜਿਵੇਂ ਮੈਂ ਮਾਰ ਕੁੰਡਾ ਸੀ, ਉਹ ਹੱਥ ਨਾ ਆਇਆ। ਤਾਂ ਉਹਨੇ ਕਿਵੇਂ ਨਾ ਕਿਵੇਂ ਫੜ ਕੇ ਪੰਡਤ ਨੇ ਗਊ ਦੇ ਨਾਲ ਉਹਦਾ ਜੋਟਾ ਕਰਕੇ ਗਊ ਨੂੰ ਇਹ ਲਿਆਂਦਾ, ਗਊ ਦੇ ਨਾਲ ਨਾਲ ਵੱਛਾ ਆ ਗਿਆ। ਜਦੋਂ ਉਹ ਤੇਲੀ ਦੇ ਘਰੇ ਆਇਆ, ਤੇਲੀ ਕਹਿੰਦਾ ਤੂੰ ਤਾਂ ਟਾਈਮ ਹੀ ਬਹੁਤ ਲਾਇਆ ਹੈ, ਹੁਣ ਤਾਂ ਆਥਣ ਹੋ ਗਿਆ, ਵੀ ਹੁਣ ਮੈਂ ਤੜਕੇ ਪਾਊਂਗਾ ਇਹ ਨੱਥ ਵੱਛੇ ਦੇ, ਸਵੇਰੇ ਪਾਊਂਗਾ। ਪੰਡਤ ਕਹਿੰਦਾ ਮੈਂ ਤਾਂ ਹੁਣ ਮਸਾਂ ਲੈ ਕੇ ਆਇਆ, ਵੀ ਮੈਂ ਇਹਨੂੰ ਤੜਕੇ ਦੁਬਾਰੇ ਕਿਵੇਂ ਫੜੂੰਗਾ, ਇਹ ਤਾਂ ਹੱਥ ਹੀ ਨਹੀਂ ਦਿੰਦਾ, ਫੜਾਈ ਨਹੀਂ ਦਿੰਦਾ ਇਹ ਤਾਂ। ਉਹ ਕਹਿੰਦਾ ਤੂੰ ਐਂ ਕਰ, ਇੱਥੇ ਮੇਰੇ ਖੁਰਲੀ 'ਤੇ ਬੰਨ੍ਹ ਜਾ, ਕੱਖਾਂ ਦਾ ਟੋਕਰਾ ਸਿੱਟ ਜਾ ਇਹਨੂੰ ਉਰੇ, ਜਿਹੜਾ ਘੱਟ ਵੱਧ ਹੋਊ ਕਾਕਾ ਇੱਥੇ ਕਹਿੰਦਾ ਥੱਬਾ ਮੁੱਠੀ ਮੈਂ ਪਾ ਦੂੰਗਾ। ਚਲੋ ਜੀ, ਤੇਲੀ ਦੇ ਘਰੇ ਪੰਡਤ ਗਊ ਵੀ ਬੰਨ੍ਹ ਆਇਆ, ਵੱਛਾ ਵੀ ਬੰਨ੍ਹਤਾ। ਤਾਂ ਹੁਣ ਰਾਤ ਨੂੰ ਵੱਛੇ ਨੂੰ ਗਊ ਕਹਿੰਦੀ ਐ, ਪੁੱਤ ਤੈਨੂੰ ਪਤਾ ਤੇਰੇ ਨਾਲ ਕੀ ਹੋਊ ਸਵੇਰੇ? ਉਹ ਕਹਿੰਦਾ ਕੀ ਹੋਊ ਮਾਤਾ? ਕਹਿੰਦੀ ਤੇਰੇ ਨੱਥ ਪਊਗੀ। ਉਹ ਕਹਿੰਦਾ ਉਹ ਕੀ ਹੁੰਦੀ ਐ? ਕਹਿੰਦੀ ਤੇਰੇ ਨੱਕ ਦੇ ਵਿੱਚ ਦੀ ਸੂਆ ਲੰਘਾਇਆ ਜਾਊ, ਜਿਹਦੇ 'ਚ ਰੱਸੀ ਪਾਈ ਹੋਊ, ਉਹ ਰੱਸੀ ਨਾਲ ਸੂਏ ਨਾਲ ਤੇਰੇ ਲੱਕ ਨੱਕ 'ਚੋਂ ਤੇਰੇ ਦਰਦ ਬਹੁਤ ਹੋਊ, ਖੂਨ ਨਿਕਲੂ ਫਿਰ। ਉਹ ਕਹਿੰਦਾ ਅੱਛਾ।
ਕਹਿੰਦਾ, ਮਾਂ, ਜੇ ਮੈਂ ਪੰਡਤ ਨੂੰ ਤੇ ਤੇਲੀ ਨੂੰ ਦੋਹਾਂ ਨੂੰ ਮਾਰਦਾ ਤੜਕੇ? ਉਹ ਕਹਿੰਦੀ, ਪੁੱਤ, ਸਰਾਪ ਲੱਗੂ, ਪੰਡਤ ਨੂੰ ਮਾਰਿਆ ਦਾ ਤਾਂ ਸਰਾਪ ਲੱਗ ਜਾਂਦਾ। ਤਾਂ ਚਲੋ ਜੀ, ਉਹ ਕਹਿੰਦਾ, ਕੋਈ ਗੱਲ ਨਹੀਂ, ਦੇਖੀ ਜਾਊ। ਤੜਕੇ ਨੂੰ ਜਦੋਂ ਨੱਥ ਪਾਉਣ ਨੂੰ ਫੜਿਆ ਤੇਲੀ ਨੇ ਤੇ ਪੰਡਤ ਨੇ, ਤਾਂ ਉਹ ਲੱਗੇ ਨੱਥ ਪਾਉਣ ਫੜ ਕੇ, ਤਾਂ ਵੱਛੇ ਨੇ ਤਾਂ ਪਹਿਲਾਂ ਹੀ ਦੋਹਾਂ ਨੂੰ ਸਿੱਟ ਲਿਆ। ਢਿੱਡ 'ਚ ਮਾਰੀ ਟੱਕਰ ਉਹਦੇ ਵੀ ਉਹਦੇ ਵੀ, ਦੋਨੇ ਡਿੱਗ ਪਏ। ਦੋਹਾਂ ਨੂੰ ਮਾਰਤਾ ਵੱਛੇ ਨੇ ਤਾਂ ਲਾਤੜ ਲਾਤੜ ਕੇ ਪੈਰਾਂ ਨਾਲ। ਹੁਣ ਮਾਂ ਕਹਿੰਦੀ ਐ ਵੀ ਪੁੱਤ, ਸਰਾਪ ਲੱਗ ਗਿਆ, ਹੁਣ ਆਪਾਂ ਚਿੱਟੇ ਆਂ, ਹੁਣ ਆਪਾਂ ਕਾਲੇ ਹੋ ਜਾਂਗੇ। ਉਹਨਾਂ ਦਾ ਭਾਈ ਅੱਗੇ ਕਹਿੰਦੇ ਇਹ ਸਰਾਪ ਪੰਡਤਾਂ ਦਾ ਪੂਰਾ ਲੱਗਦਾ ਤੀ, ਲੋਕ ਡਰਦੇ ਹੁੰਦੇ, ਪੰਡਤ ਵੀ ਪੂਰੇ ਹੁੰਦੇ ਤੇ ਕਰਨੀ ਦੇ। ਹੁਣ ਤਾਂ ਪੰਡਤ ਨੇ ਜਿਹੜੇ ਉਹ ਖੁਦ ਉਹੀ ਦਾਰੂਆਂ ਪੀਂਦੇ ਨੇ, ਆਂਡੇ ਮੀਟ ਖਾਂਦੇ ਨੇ, ਸ਼ਰਾਬਾਂ ਪੀਂਦੇ ਨੇ। ਹੁਣ ਕੋਈ ਨਾ ਸਰਾਪ ਦਿੰਦਾ, ਨਾ ਕੋਈ ਇਹਨਾਂ ਤੋਂ ਡਰਦਾ। ਅੱਗੇ ਕਹਿੰਦੇ ਪਰਪੱਕ ਹੁੰਦੇ ਸੀ ਪੰਡਤ, ਸਰਾਪ ਦੇ ਦਿੰਦੇ ਲੋਕ, ਉਹ ਕਹਿੰਦੇ ਪੂਰਾ ਹੋ ਜਾਂਦਾ। ਲੋਕ ਬਹੁਤ ਡਰਦੇ ਹੁੰਦੇ ਵੀ ਕਿਤੇ ਪੰਡਤ ਨੂੰ ਕੁਛ ਕਹਿ ਨਾ ਦਈਏ, ਸਰਾਪ ਦੇ ਦੂਗਾ। ਚਲੋ ਜੀ, ਜਦੋਂ ਉਹ ਪੰਡਤ ਨੇ ਦੇਤਾ ਸਰਾਪ, ਉਹ ਤਾਂ ਦੋਨੇ ਕਾਲੇ ਹੋ ਗਏ। ਉਹ ਕਹਿਣ ਲੱਗੀ, ਦੇਖ ਲੈ ਪੁੱਤ, ਵੱਛੇ ਨੂੰ ਗਊ ਕਹਿੰਦੀ, ਮੈਂ ਤੈਨੂੰ ਕਿਹਾ ਤੀ ਆਪਾਂ ਕਾਲੇ ਹੋ ਜਾਂਗੇ, ਸਰਾਪ ਲੱਗ ਗਿਆ। ਉਹ ਕਹਿੰਦਾ, ਮਾਂ, ਕੁਛ ਨਹੀਂ ਹੁੰਦਾ, ਤੂੰ ਮੇਰੇ ਮਗਰ ਮਗਰ ਆ, ਜਿੱਧਰ ਮੈਂ ਜਾਂਦਾ ਮੇਰੇ ਪਿੱਛੇ ਹੀ ਲੰਘ ਜਾ। ਉਹ ਭਾਈ ਗਿਆ ਗਾਹਾਂ, ਉਹ ਜਿਹੜੀ ਛੱਪੜੀ ਤੀ, ਉਹ ਕਹਿੰਦਾ, ਮਾਂ, ਤੈਨੂੰ ਨਹੀਂ ਪਤਾ, ਛੱਪੜੀ 'ਚ ਬਹੁਤ ਕਰਾਮਾਤ ਆ, ਕਹਿੰਦਾ ਇਹ ਪਤਾ ਹੀ ਨਹੀਂ ਕਿਸੇ ਨੂੰ। ਕਹਿੰਦਾ, ਮੈਂ ਇਹਦੇ ਵਿੱਚ ਦੀ ਲੰਘੂਗਾ, ਤੂੰ ਵੀ ਲੰਘ ਜੀਂ। ਉਹ ਕਹਿੰਦੀ, ਠੀਕ ਹੈ। ਜਦੋਂ ਭਾਈ ਉਹ ਵਿੱਚ ਦੀ ਲੰਘਿਆ, ਉਹਨੇ ਮਾੜਾ ਜਿਹਾ ਤਾਂ ਮੂੰਹ ਉੱਪਰ ਚੱਕ ਲਿਆ, ਮਾੜਾ ਜਿਹਾ ਉਹਨੇ ਪੂੰਛ ਉੱਪਰ ਚੱਕ ਲਈ। ਉਹ ਇੰਨੀ ਕੁ ਤਾਂ ਉਹਦੀ ਪੂੰਛ ਕਾਲੀ ਰਹਿ ਗਈ, ਬਾਕੀ ਚਿੱਟਾ ਹੋ ਗਿਆ। ਇੰਨਾ ਕੁ ਉਹਦਾ ਮੂੰਹ ਰਹਿ ਗਿਆ ਮੂਹਰੋਂ ਕਾਲਾ। ਤਾਂ ਹੁਣ ਮਾਤਾ ਪਾਰਵਤੀ ਦੇਖਦੀ ਐ ਵੀ ਆਹ ਕੀ ਕੌਤਕ ਹੈ ਮਹਾਰਾਜ, ਇਹ ਤਾਂ ਜਮਾਂ ਕਾਲੇ ਬੜੇ ਤੇ ਤਾਂ ਚਿੱਟੇ ਹੋ ਕੇ ਨਿਕਲ ਆਏ। ਉਹ ਫਿਰ ਕਹਿਣ ਲੱਗਿਆ, ਸ਼ਿਵ ਜੀ ਕਹਿੰਦਾ ਵੀ ਛੱਪੜੀ 'ਚ ਕੁਛ ਹੈ। ਕਹਿੰਦਾ, ਆਪਾਂ ਵੀ ਇੱਥੇ, ਮੈਂ ਵੀ ਕਹਿੰਦਾ ਇਹ ਕਰਦਾ, ਛੱਪੜੀ 'ਚ ਨਹਾਉਣਾ। ਨਹਾਤੇ ਨਹਾਤੇ ਤਾਂ ਉਹ ਜਿਹੜਾ ਹੱਥ ਨੂੰ ਸਿਰ ਚਿੰਬੜਿਆ ਹੋਇਆ ਸੀ, ਉੱਥੇ ਲਿਹਾ ਕਹਿੰਦੇ ਉਹ ਨਹੀਂ ਤਿੰਨ ਸੌ ਸੱਠ ਥਾਈਂ ਫਿਰ ਆਏ ਤੇ ਨਹਾਏ ਆਏ ਤੇ ਤੀਰਥਾਂ ਤੇ, ਹੱਥ ਨਾਲੋਂ ਸਿਰ ਨਹੀਂ ਤੀ ਉਤਰਿਆ ਬ੍ਰਹਮਾ ਜੀ ਦਾ ਲੱਗਿਆ ਹੋਇਆ। ਉੱਥੇ ਕਹਿੰਦੇ ਫਿਰ ਉਹ ਨਹਾਤੇ, ਉੱਥੇ ਹੀ ਸਿਰ ਹੱਥ ਨਾਲੋਂ ਉਤਰਿਆ ਤੇ ਉਸ ਨਾਂ ਦਾ ਗੋਪਾਲੀ ਕਹਿੰਦੇ ਵੀ ਇਹ ਫੇਰ ਇਹਦਾ ਨਾਂ ਗੋਪਾਲ ਮੋਚਨ ਧਰਿਆ। ਹੁਣ ਆਪਣੇ ਲੋਕ ਜਾਂਦੇ ਹੁੰਦੇ ਨੇ, ਆ ਗਾਹਾਂ ਆਉਂਦਾ ਹੁੰਦਾ ਉਹ, ਪਤਾ ਨਹੀਂ ਕਿਹੜੇ ਮਹੀਨੇ ਆਉਂਦਾ ਹੁੰਦਾ। ਤਾਂ ਆਪਣੇ ਸਾਰੇ ਲੋਕ ਉੱਥੇ ਮੰਨਦੇ ਨੇ, ਬਹੁਤ ਜਾਂਦੇ ਨੇ ਉੱਥੇ, ਗਤੀਆਂ ਕਰਾਉਣ ਜਾਂਦੇ ਨੇ। ਤਾਂ ਉਦੋਂ ਫਿਰ ਕਹਿੰਦੇ ਉੱਥੇ ਉਹਨਾਂ ਨੇ ਕਿਹਾ ਸੀ ਵੀ ਇੱਥੇ ਗਤੀ ਹੋਇਆ ਕਰੂਗੀ, ਕਿਉਂ ਉਹ ਸਿਰ ਲਹਿ ਗਿਆ ਜਦੋਂ ਹੱਥ ਨਾਲੋਂ ਨਾ, ਉਹ ਕਹਿੰਦੇ ਵੀ ਇੱਥੇ ਗਤੀ ਹੋਇਆ ਕਰੂਗੀ। ਹੁਣ ਦੇਖੋ ਦੁੱਖ ਦ੍ਰਿਸ਼ਟੀਆਂ ਜਿੰਨੀਆਂ ਹੁੰਦੀਆਂ ਨੇ, ਲੋਕ ਉੱਥੇ ਜਾ ਕੇ ਨਹਾਉਂਦੇ ਨੇ, ਉੱਥੇ ਜਾ ਕੇ ਹੀ ਪੰਡਤ ਜਿਹੜੇ ਲੋਕ ਮੰਨਦੇ ਨੇ, ਪੰਡਤ ਜਾ ਕੇ ਲੋਕਾਂ ਨੂੰ ਨਾਲ ਲਿਜਾ ਕੇ ਪਾਠ ਪੂਜਾ ਕਰਾਉਂਦੇ ਨੇ ਗੋਪਾਲ ਮੋਚਨ, ਵੀ ਇੱਥੇ ਕਹਿੰਦੇ ਗਤੀ ਹੋ ਜਾਂਦੀ ਹੈ। ਪਤਾ ਹੀ ਹੋਣਾ ਸਾਰਿਆਂ ਨੂੰ ਇਹਨਾਂ ਗੱਲਾਂ ਬਾਰੇ, ਹਲੇ ਮੈਨੂੰ ਤਾਂ ਉਨੀ ਜਾਣਕਾਰੀ ਘੱਟ ਹੈ ਕਿਉਂਕਿ ਅਸੀਂ ਘੱਟ ਮੰਨਦੇ ਹਾਂ ਇਹ ਚੀਜ਼ਾਂ ਨੂੰ। ਸੋ ਇੰਨੀ ਕੁ ਕਹਾਣੀ ਹੈ ਜੀ। ਆਪਦੇ ਉੱਤਮ ਵਿਚਾਰ ਜ਼ਰੂਰ ਦਿਆ ਕਰੋ ਕਹਾਣੀ ਬਾਰੇ, ਕੀ ਨੇ ਤੁਹਾਡੇ ਵਿਚਾਰ। ਕੱਲ੍ਹ ਨੂੰ ਫਿਰ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।